ਆਈ ਜਾਂਦੀ। ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਲਾਈਫ ਸਟਾਈਲ ਡੈਸਕ, ਨਵੀਂ ਦਿੱਲੀ। ਹਰ ਰੋਜ਼ ਮਾਂ ਬਣਨ ਦਾ ਸੁਪਨਾ ਦੇਖਦੀ ਇੱਕ ਔਰਤ ਬੱਚੇ ਨੂੰ ਨੌਂ ਮਹੀਨਿਆਂ ਤੱਕ ਆਪਣੀ ਕੁੱਖ ਵਿੱਚ ਰੱਖਦੀ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਉਸ ਦੀ ਖੁਸ਼ੀ ਦਾ ਕੋਈ ਸੀਮਾ ਨਹੀਂ ਹੁੰਦੀ। ਜਦੋਂ ਵੀ ਕੋਈ ਬੱਚਾ ਪੈਦਾ ਹੁੰਦਾ ਹੈ ਅਤੇ ਪਹਿਲੀ ਵਾਰ ਰੋਂਦਾ ਹੈ ਤਾਂ ਇਹ ਪਲ ਹਰ ਮਾਂ ਲਈ ਬਹੁਤ ਖਾਸ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਬੱਚਾ ਕਿਉਂ ਰੋਂਦਾ ਹੈ? ਡਾਕਟਰ ਇਸ ਤੋਂ ਕਿਵੇਂ ਸਮਝਦੇ ਹਨ ਕਿ ਬੱਚਾ ਠੀਕ ਹੈ? ਜਨਮ ਤੋਂ ਬਾਅਦ ਬੱਚਾ ਆਪਣੇ ਆਪ ਸਾਹ ਲੈਣਾ ਸ਼ੁਰੂ ਕਰ ਦਿੰਦਾ ਹੈ। ਪਰ ਜਨਮ ਤੋਂ ਪਹਿਲਾਂ ਜਦੋਂ ਇਹ ਮਾਂ ਦੀ ਕੁੱਖ ਵਿੱਚ ਹੁੰਦਾ ਹੈ ਤਾਂ ਇਹ ਕਿਵੇਂ ਜਿੰਦਾ ਰਹਿੰਦਾ ਹੈ? ਇਹ ਨਾ ਤਾਂ ਸਾਹ ਲੈਂਦਾ ਹੈ ਅਤੇ ਨਾ ਹੀ ਇਹ ਬੋਲਦਾ ਹੈ, ਫਿਰ ਵੀ ਇਸ ਦੇ ਸਰੀਰ ਨੂੰ ਸਭ ਕੁਝ ਕਿਵੇਂ ਮਿਲਦਾ ਹੈ ਜਿਸ ਨੇ ਜਿਸ ਦੀ ਉਸ ਨੂੰ ਲੋੜ ਹੈ? ਹਰ ਮਾਤਾ-ਪਿਤਾ ਨੂੰ ਇਹਨਾਂ ਸਵਾਲਾਂ ਦੇ ਜਵਾਬ ਪਤਾ ਹੋਣੇ ਚਾਹੀਦੇ ਹਨ। ਜਦੋਂ ਬੱਚਾ ਮਾਂ ਦੀ ਕੁੱਖ ਵਿੱਚ ਹੁੰਦਾ ਹੈ ਤਾਂ ਇਸ ਦਾ ਸਰੀਰ ਹੌਲੀ-ਹੌਲੀ ਬਾਹਰੀ ਦੁਨੀਆ ਲਈ ਤਿਆਰ ਹੁੰਦਾ ਹੈ। ਪਰ ਇਸ ਸਮੇਂ ਦੌਰਾਨ ਇਸ ਦਾ ਜਿਊਣ ਦਾ ਤਰੀਕਾ ਥੋੜ੍ਹਾ ਵੱਖਰਾ ਹੁੰਦਾ ਹੈ। ਮਾਂ ਦਾ ਸਰੀਰ ਉਸ ਦੀ ਹਰ ਜ਼ਰੂਰਤ ਦਾ ਧਿਆਨ ਰੱਖਦਾ ਹੈ। ਸਾਡਾ ਅੱਜ ਦਾ ਲੇਖ ਵੀ ਇਸ ਵਿਸ਼ੇ ਤੇ ਹੈ ਕਿ ਇਸ ਸਭ ਬਾਰੇ ਜਾਣਨ ਲਈ ਅਸੀਂ ਆਕਾਸ਼ ਹੈਲਥ ਕੇਅਰ ਦੇ ਸੀਨੀਅਰ ਸਲਾਹ ਅਤੇ ਨੀ ਸਾਹ ਅਤੇ ਨੀਂਦ ਦਵਾਈ ਦੀ ਮੁਖੀ ਡਾਕਟਰ ਅਕਸ਼ੇ ਬੁੱਧਰਾਜ ਨਾਲ ਗੱਲ ਕੀਤੀ ਹੈ। ਉਹਨਾਂ ਨੇ ਇਸ ਬਾਰੇ ਉਹਨਾਂ ਨੇ ਉਹਨਾਂ ਇਸ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੰਦਿਆਂ। ਬੱਚਾ ਗਰਭ ਵਿੱਚ ਆਪਣੇ ਫੇਫੜਿਆਂ ਦੀ ਵਰਤੋਂ ਨਹੀਂ ਕਰਦਾ। ਡਾਕਟਰ ਨੇ ਦੱਸਿਆ ਕਿ ਬੱਚਾ ਗਰਭ ਵਿੱਚ ਆਪਣੇ ਫੇਫੜਿਆਂ ਦੀ ਵਰਤੋਂ ਨਹੀਂ ਕਰਦਾ। ਉਸ ਨੂੰ ਜਿੰਨੀ ਵੀ ਆਕਸੀਜਨ ਦੀ ਲੋੜ ਹੁੰਦੀ ਹੈ, ਉਹ ਪੂਰੀ ਤਰ੍ਹਾਂ ਪਲੇਸੈਂਟਾ ਰਾਹੀਂ ਉਪਲਬਧ ਹੁੰਦੀ ਹੈ, ਮਾਂ ਦੇ ਖੂਨ ਵਿੱਚ ਮੌਜੂਦ ਤੱਕ ਪਹੁੰਚਦੀ ਹੈ।